ਬੜਾ ਨੂੰ ਗੋਗੋ ਮੀਟਿੰਗ ਪੈਟਰਨ ਦੇ ਫੋਰਟ ਪੁਆਇੰਟ ਚਾਹ ਲਿਆ ਤੇ ਜੇ 슈ਗਰ ਤੇ ਜੇ ਤੁਹਾਡੀ ਜੜੀ ਵੱਡੀ ਹੋਈ ਜਾ ਜੇ ਬਲਡ ਪ੍ਰੈਸ਼ਰ ਵੱਡਾ ਹੋ ਜਾ ਤੇ ਇਹੇਰੀ ਡੇਨ ਦੇ ਫੋਰਟ ਪੁਆਇੰਟ ਦੇ ਕਰ ਸਕਿਆ ਤੁਸੀਂ ਦੇਖਿਓ ਉਹਦੀ ਜੇ ਡਵਲਪਮੈਂਟ ਹੋਈ ਜਾ ਬੜੇ ਬਲੀਡ ਤੁਹਾਡੇ ਸਾਡੇ ਕਾਂਗਰਸੀ ਦੇ ਵੇਖੋ ਮੁਹਾਰ ਕਹਿੰਦੇ ਬਗਲੀ ਗੁਰਤਾਪ ਕੋ ਕਿੱਥੋਂ ਪੈਸੇ ਕਿੱਥੋਂ ਆ ਜਾਂਦੇ ਜਦੋਂ ਭਰੇ ਤੋਂ ਤੇ ਵਿਲੇਜ ਤੋਂ ਆ ਫਿਰਨਾ ਸਾਡੇ ਲੱਗੇ ਮੈਂ ਕਹਿੰਦਾ ਵੇਖੋ ਪ੍ਰਮਾਤਮਾ ਨੇ ਕਿਰਪਾ ਕਰਨ ਇਹ ਐਂ ਵੀ ਇਹ ਹੋਈ ਹੋਣਾ ਮੁੱਖ ਮੰਤਰੀ ਵੀ ਇਹ ਹੋਣਾ ਤੇ ਮੰਤਰੀ ਵੀ ਹੋਣਾ ਕੋਈ ਤੇ ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਜਗਨ ਚੌਧਰੀ ਇਹਦੇ ਅੰਕਲ ਵੀ ਨੇ ਕੋਈ ਉਸਲੀਪੜ ਚੱਲ ਗਿਆ 12:00 ਵਜੇ ਮੈਨੂੰ ਕਹਦੇ 5:00 ਵਜੇ ਚੱਲ ਪਈ ਜੀ ਔਰ ਇੱਥੇ ਮੈਨੂੰ ਉੱਥੇ ਬੋਲਦਿਆਂ ਯਾਦ ਨਹੀਂ ਸੀ ਰਿਹਾ ਜਦੋਂ ਇਹ 7000 ਲੀਡ ਕਰ ਗਿਆ ਸੀ ਤੇ ਮੈਂ ਇਹ 400 ਤੇ ਮੈਂ ਇਹ ਚਿਹਰੇ ਤੇ ਖੁਸ਼ੀ ਉਹਦੋਂ ਵੇਖੀ ਜਦੋਂ ਮੇਰਾ ਡਿclare ਹੋ ਗਿਆ ਤੇ ਫੇਰ ਹੀ ਆਪਣੀ ਉੱਥੇ ਸਰਟੀਫਿਕੇਟ ਲੈਣ ਲਈ ਉੱਥੇ ਤੁਰਿਆ ਉਹਨਾਂ ਚਿਰ ਮੇਰੇ ਲਾ ਕੋ ਉੱਠਿਆ ਨਹੀਂ ਔਰ ਇਹਦਾ ਦਿਲ ਘਟਦਾ ਸੀ ਦੋ ਵਾਰਿੰ ਬੈਕ ਹੋਇਆ ਆਪਾਂ ਜਿੱਤ ਜਾਣਾ ਕੰਨਾ ਅਕਲ ਜੰਨਾ ਚ ਤੁਸੀਂ ਨਹੀਂ ਜਿੱਤਦੇ ਮੈਨੂੰ ਕੋਈ ਖੁਸ਼ੀ ਨਹੀਂ ਅੱਜ ਮੈਂ ਆਪਣੇ ਘਰ ਆਇਆ ਔਰ ਇੱਥੇ ਬੈਠਾ ਡਰਾਇੰਗ ਰੂਮ ਚ ਬੈਠਿਆ ਮੇਰੀ ਜਿੱਤ ਉੱਥੇ ਹੋਈ ਸੀ ਤੇ ਅੱਜ ਜਿਹੜਾ ਪਹਿਲੀ ਫੇਰੀ ਤੇ ਪਹਿਲਾ ਜਿਹੜਾ ਉਹ ਆਇਆ ਉਹ ਮੈਂ ਇੱਥੇ